ਤੁਹਾਨੂੰ ਪਤਾ ਹੀ ਹੈ, ਮਾਨ ਸਰਕਾਰ ਨੇ ਪਹਿਲਾਂ ਹੀ ਕਿਹਾ ਸੀਗਾ ਵੀ ਜਿਹੜੀਆਂ ਪਿੰਡਾਂ ਦੀਆਂ ਚੋਣਾਂ ਨੇ, ਉਹ ਪਿੰਡ ਪੱਧਰ ਤੇ, ਮਤਲਬ ਪਿੰਡਾਂ 'ਚ ਸਰਪੰਚ ਚੁਣਿਓ, ਨਾ ਕਿ ਕਿਸੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਨਾ। ਤੇ ਉਹਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ ਵੀ ਜਿਹੜੀ ਸਭ ਤੋਂ ਪਹਿਲੀ ਸੰਮਤੀ ਹੋਈ ਆ, ਉਹ ਪੰਜਾਬ ਦੇ ਵਿੱਚ, ਉਹ ਵਿਧਾਨ ਸਭਾ ਹਲਕੇ ਸਮਰਾਲੇ ਦੇ ਵਿੱਚ ਹੋਈ ਆ, ਪਿੰਡ ਟੱਪਰੀਆਂ ਦੀ। ਤੇ ਮੈਂ ਬੜੇ ਮਾਣ ਨਾਲ ਕਹਿੰਦਾ ਵੀ ਮੇਰੇ ਹਲਕੇ ਦੇ ਵਿੱਚ ਆਪਣੇ ਟੋਟਲ ਜਿਹੜੀਆਂ 178 ਪੰਚਾਇਤਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚੋਂ ਆਪਣੇ 57 ਪਿੰਡਾਂ ਦੇ ਵਿੱਚ ਸਹਿਮਤੀ ਨਾਲ ਸਰਪੰਚ ਚੁਣੇ ਗਏ ਨੇ ਤੇ ਇੱਕ ਵੱਡੀ ਗੱਲ ਆ ਤੇ ਬੜਾ ਆਪ ਨੂੰ ਵੀ ਚੰਗਾ ਲੱਗਦਾ ਤੇ ਲੋਕਾਂ ਨੂੰ ਮੈਂ ਵਧਾਈ ਦਿੰਦਾ ਵੀ ਜਿੱਥੇ ਮਾਨ ਸਾਹਿਬ ਨੇ ਕਿਹਾ ਤੇ ਉੱਥੇ ਲੋਕਾਂ ਨੇ ਗੱਲ ਮੰਨ ਕੇ ਤੇ ਪੂਰੇ ਸਾਰੇ ਭਾਈਚਾਰੇ ਦਾ ਸਬੂਤ ਦੇ ਕੇ ਸਾਂਝੇ ਤੌਰ ਤੇ ਜਿਹੜੇ ਸਰਪੰਚ ਚੁਣੇ ਨੇ, ਮੈਂ ਮੁਬਾਰਕਾਂ ਦਿੰਦਾ ਤੇ ਆਪਣੇ ਆਪ ਨੂੰ ਵੀ ਬੜਾ ਚੰਗਾ ਲੱਗਦਾ। ਲਗਭਗ 15 ਤੋਂ 20 ਪੰਚਾਇਤਾਂ ਹੁਣ ਵੀ ਇਹੋ ਜਿਹੀਆਂ ਨੇ ਜਿੱਥੇ ਉਹ ਬੰਦੇ ਨੇ ਕੁਛ ਕੁ ਮਤਲਬ ਕਹਿ ਲਓ ਸੰਮਤੀਆਂ ਹੋਣ ਨਹੀਂ ਦਿੱਤੀਆਂ। ਸਹਿਮਤੀ ਹੋਣ ਤੋਂ ਜਿਹੜੇ ਬੰਦੇ ਨੇ ਰੋਕਿਆ, ਉਹਨਾਂ ਨੂੰ ਮੂੰਹ ਤੋੜਵਾਂ ਜਵਾਬ ਦਿਓ। ਜਿਹੜਾ ਬੰਦਿਆਂ ਦੀ ਸਹਿਮਤੀ ਬਣੀ ਆ, ਉਹਨਾਂ ਨੂੰ ਵੋਟਾਂ ਪਾਇਓ ਤੇ ਪਿੰਡ ਦੇ ਵਿੱਚ ਜਿੱਥੇ ਜਿੱਥੇ ਵੀ ਇਲੈਕਸ਼ਨ ਹੋ ਰਹੀ ਆ, ਉਹਨਾਂ ਬੰਦਿਆਂ ਨੂੰ ਇਲੈਕਸ਼ਨ ਮਤਲਬ ਵੋਟ ਕਰਿਓ ਜਿਹੜੇ ਬੰਦੇ ਪਿੰਡ ਦੇ ਲਈ ਪਾਰਟੀਬਾਜ਼ੀ ਤੋਂ ਉੱਠ ਕੇ ਕੰਮ ਕਰਨਗੇ। ਤੇ ਮੈਂ ਤੁਹਾਡੇ ਥਰੂ ਇਹੀ ਕਹਿੰਦਾ ਵੀ ਉਹ ਬੰਦਾ ਇਹ ਨਾ ਹੋਵੇ, ਕੁਛ ਮੈਂ ਪਿਛਲੇ ਟਾਈਮ ਵੀ ਦੇਖਿਆ, ਕੁਛ ਸਰਪੰਚ ਇਹੀ ਸੋਚ ਕੇ ਮੇਰੇ ਕੋਲ ਨਹੀਂ ਆਏ ਬੰਦਾ ਵੀ ਜਿਹੜੇ ਆਮ ਆਦਮੀ ਪਾਰਟੀ ਦਾ MLA ਸਾਹਿਬ ਆ, ਪਰ ਮੈਂ ਕਿਸੇ ਨਾਲ ਵਿਤਕਰਾ ਨਹੀਂ ਕੀਤਾ, ਸਾਰਿਆਂ ਨੂੰ ਬਰਾਬਰ ਸਮਝਿਆ ਤੇ ਮੈਂ ਇਹੀ ਕਹਿੰਦਾ ਵੀ ਪਾਰਟੀਬਾਜ਼ੀ ਤੋਂ ਉੱਠ ਕੇ ਪਿੰਡਾਂ ਦੇ ਸਰਪੰਚ ਚੁਣਿਓ।
ਪੂਰੇ ਸਮਰਾਲੇ ਦੀ ਸਬ ਡਵੀਜ਼ਨ ਦੀ ਗੱਲ ਕਰਾਂ ਤੇ ਟੋਟਲ 178 ਪੰਚਾਇਤਾਂ ਨੇ ਜਿਹੜੀਆਂ ਬਣਨੀਆਂ ਜਾ ਰਹੀਆਂ ਨੇ। 116 ਦੇ ਵਿੱਚ ਮਾਛੀਵਾੜਾ ਦੀਆਂ ਨੇ ਤੇ 62 ਸਮਰਾਲੇ ਲੋਕਲ ਦੀਆਂ ਹੈਗੀਆਂ ਨੇ, ਸਮਰਾਲੇ ਦੀਆਂ। 116 ਦੇ ਵਿੱਚੋਂ 44 ਸਹਿਮਤੀਆਂ ਹੋ ਚੁੱਕੀਆਂ ਨੇ, ਸਰਬਸੰਮਤੀ ਨਾਲ ਜਿਹੜੀਆਂ ਉੱਥੇ ਪੰਚਾਇਤਾਂ ਚੁਣੀਆਂ ਜਾ ਚੁੱਕੀਆਂ ਨੇ 116 ਦੇ ਵਿੱਚੋਂ। ਤੇ ਜੇ ਸਮਰਾਲੇ ਦੀ ਗੱਲ ਕਰੀਏ ਤੇ 62 ਦੇ ਵਿੱਚੋਂ 10 ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਜਾ ਚੁੱਕੀਆਂ ਨੇ। ਇਸ ਤਰ੍ਹਾਂ ਟੋਟਲ ਜਿਹੜੀਆਂ 54 ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਜਾ ਚੁੱਕੀਆਂ 178 ਦੇ ਵਿੱਚੋਂ। ਹੁਣ ਅੱਜ ਤੋਂ ਬਾਅਦ, ਅੱਜ ਤੋਂ ਪ੍ਰਚਾਰ ਦਾ ਸ਼ੁਰੂ ਹੋ ਗਿਆ ਸਮਾਂ ਤੇ ਇਹ ਜਿਹੜਾ ਪ੍ਰਚਾਰ ਹੈ 13 ਤਰੀਕ ਸ਼ਾਮ ਤੱਕ ਚੱਲੇਗਾ। ਸੋ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਮੈਂ ਸਾਰੇ ਸਮਰਾਲਾ ਵਾਸੀਆਂ ਨੂੰ, ਮਾਛੀਵਾੜਾ ਵਾਸੀਆਂ ਨੂੰ ਬੇਨਤੀ ਕਰਦਾ ਵਾਂ, ਅਮਨ ਅਮਾਨ ਨਾਲ, ਕਿਸੇ ਦੇ ਪਰਸਨਲ ਅਟੈਕ ਨਾ ਕਰਦਿਆਂ ਹੋਇਆਂ ਸ਼ਾਂਤੀ ਨਾਲ ਪ੍ਰਚਾਰ ਕੀਤਾ ਜਾਵੇ। ਹਰ ਉਹ ਉਮੀਦਵਾਰ ਆਪਣੀਆਂ ਜਿਹੜੀਆਂ ਆਉਣ ਵਾਲੇ ਸਮੇਂ ਦੇ ਵਿੱਚ ਜੋ ਉਹਨੇ ਦਿਮਾਗ ਦੇ ਵਿੱਚ ਉਸ ਪਿੰਡ ਦੀ ਤਰੱਕੀ ਦੇ ਨਾਲ ਪਾਲਿਸੀਆਂ ਜੁੜੀਆਂ ਨੇ, ਜੋ ਉਹਦੇ ਦਿਮਾਗ 'ਚ ਹੈਗਾ ਵੀ ਮੈਂ ਇਸ ਆਪਣੇ ਪਿੰਡ ਨੂੰ ਇਸ ਤਰੀਕੇ ਨਾਲ ਅੱਗੇ ਲੈ ਕੇ ਜਾਣਾ ਵੇ, ਉਹ ਲੋਕਾਂ ਨੂੰ ਉਹ ਦੱਸੇ ਤੇ ਕਿਵੇਂ ਮੈਂ ਪਿੰਡ ਦੀ ਤਰੱਕੀ ਵੱਲ ਯੋਗਦਾਨ ਪਾ ਸਕਦਾ ਵਾਂ, ਤਾਂ ਕਿ ਲੋਕੀ ਵੋਟ ਪਾ ਸਕਣ। ਤੇ ਜਿਹੜਾ ਮੇਨ ਸੁਨੇਹਾ ਹੈ, ਜਿੱਤ ਹਾਰ ਦੋ ਬੰਦੇ ਖੜਨਗੇ ਤੇ ਇੱਕ ਦੀ ਜਿੱਤ ਇੱਕ ਦੀ ਹਾਰ ਨਿਸ਼ਚਿਤ ਹੈਗੀ ਹੈ। ਅਮਨ ਅਮਾਨ ਨਾਲ ਜਿਹੜਾ ਜਿੱਤਦਾ ਵੇ ਉਹ ਪਿੰਡ ਦੀ ਤਰੱਕੀ ਵਾਲੇ ਪਾਸੇ ਸੋਚੇ ਤੇ ਜਿਹੜਾ ਹਾਰਦਾ ਵੇ ਉਹ ਉਸ ਨੂੰ ਆਪਣੇ ਪਿੰਡ ਦੀ ਤਰੱਕੀ ਲਈ ਯੋਗਦਾਨ ਦੇਵੇ, ਕਿਉਂਕਿ ਦੋਵੇਂ ਹੀ ਉਸ ਪਿੰਡ ਦੇ ਵਾਸੀ ਨੇ ਜਿਹੜੇ ਲੜ ਰਹੇ ਨੇ। ਅਲਟੀਮੇਟਲੀ ਸਾਡਾ ਜਿਹੜਾ ਗੋਲ ਹੈ, ਅਚੀਵਮੈਂਟ ਹੈ, ਉਹ ਪਿੰਡ ਦੇ ਵਿਕਾਸ ਦੀ ਹੈ। ਸੋ ਇਹਨੂੰ ਨਿੱਜੀ ਨਾ ਬਣਾ ਕੇ ਪਿੰਡ ਦੇ ਵਿਕਾਸ ਦੇ ਤੌਰ ਤੇ ਵੇਖਿਆ ਜਾਵੇ ਤੇ ਇੱਕ ਦੋਵੇਂ ਰਲ ਕੇ ਜਿਹੜੇ ਪਿੰਡ ਦਾ ਵਿਕਾਸ ਕਰਨ ਅਮਨ ਅਮਾਨ ਦੇ ਨਾਲ। ਇਹੋ ਹੀ ਮੇਰਾ ਸੰਦੇਸ਼ ਹੈ।